ਫਿਰ ਵੀ ਕੁੰਡੀ ਲਾਉਣ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ ਵੇਖੋ, ਇਹ ਕੁੰਡੀ ਜਿਹਨਾਂ ਨੇ ਲਾਉਣੀ ਆ ਜੀ, ਉਹ ਲਾ ਹੀ ਲੈਂਦੇ ਹਟ ਲਾ ਹੀ ਲੈਂਦੇ ਹਟਦੇ ਨਹੀਂ ਗੇ। ਤੇ ਬਾਕੀ ਮੈਂ ਤਾਂ ਇਹੋ ਆਨਾ ਵੀ ਵੇਖੋ, ਜਦੋਂ ਛੇ ਸੌ ਯੂਨਿਟ ਫ੍ਰੀ ਆ ਜੀ, ਸਰਕਾਰ ਨੇ ਦਿੱਤੀ ਆ ਬਿਜਲੀ, ਤੇ ਫਿਰ ਆਪਾਂ ਨੂੰ ਕੁੰਡੀ ਲਾਉਣ ਦੀ ਲੋੜ ਹੀ ਕੋਈ ਨਹੀਂ। ਛੇ ਸੌ ਯੂਨਿਟ ਦੇ ਵਿੱਚ ਤੁਹਾਡੀ ਫਰਿੱਜ ਵੀ ਚੱਲ ਸਕਦੀ ਆ, ਤੁਹਾਡਾ ਏਸੀ ਚੱਲ ਸਕਦਾ, ਸਭ ਕੁਝ ਤੁਹਾਡੇ ਘਰ ਦੇ ਜਿਹੜੇ ਆ ਉਹ ਸਾਰੇ ਮਤਲਬ ਵੀ ਆਪਣੇ ਇੰਸਟਰੂਮੈਂਟ ਚੱਲ ਸਕਦੇ ਆ, ਪੱਖਾ ਵੀ ਚੱਲਦਾ, ਤੇ ਨਾ ਹੀ ਆਪਾਂ ਲਾਈਏ ਕੁੰਡੀ ਤੇ ਵਧੀਆ ਗੱਲ ਹੈ ਜੀ।
ਫਿਰ ਵੀ ਕੁੰਡੀ ਲਾਉਣ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ ਵੇਖੋ, ਇਹ ਕੁੰਡੀ ਜਿਹਨਾਂ ਨੇ ਲਾਉਣੀ ਆ ਜੀ, ਉਹ ਲਾ ਹੀ ਲੈਂਦੇ ਹਟਦੇ ਨਹੀਂ ਗੇ। ਤੇ ਬਾਕੀ ਮੈਂ ਤਾਂ ਇਹੋ ਆਨਾ ਵੀ ਵੇਖੋ, ਜਦੋਂ ਛੇ ਸੌ ਯੂਨਿਟ ਫ੍ਰੀ ਆ ਜੀ, ਸਰਕਾਰ ਨੇ ਦਿੱਤੀ ਆ ਬਿਜਲੀ, ਤੇ ਫਿਰ ਆਪਾਂ ਨੂੰ ਕੁੰਡੀ ਲਾਉਣ ਦੀ ਲੋੜ ਹੀ ਕੋਈ ਨਹੀਂ। ਛੇ ਸੌ ਯੂਨਿਟ ਦੇ ਵਿੱਚ ਤੁਹਾਡੀ ਫਰਿੱਜ ਵੀ ਚੱਲ ਸਕਦੀ ਆ, ਤੁਹਾਡਾ ਏਸੀ ਚੱਲ ਸਕਦਾ, ਸਭ ਕੁਝ ਤੁਹਾਡੇ ਘਰ ਦੇ ਜਿਹੜੇ ਆ ਉਹ ਸਾਰੇ ਮਤਲਬ ਵੀ ਆਪਣੇ ਇੰਸਟਰੂਮੈਂਟ ਚੱਲ ਸਕਦੇ ਆ, ਪੱਖਾ ਵੀ ਚੱਲਦਾ, ਤੇ ਨਾ ਹੀ ਆਪਾਂ ਲਾਈਏ ਕੁੰਡੀ ਤੇ ਵਧੀਆ ਗੱਲ ਹੈ ਜੀ।